ਸੱਤ ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜੀਆ ਘਰ ਕਿਉਂ ਨਹੀਂ ਆਈ? ਕਹਿੰਦੇ ਅਸੀਂ ਮਾਰਕੀਟ ਜਾ ਰਹੇ ਹਾਂ, ਉਹਨੂੰ ਪੀਜ਼ਾ ਵਗੈਰਾ ਖਵਾਊਂਗਾ ਅਤੇ ਜਮੈਟਰੀ ਦਵਾਉਣੀ ਹੈ। ਮੈਨੂੰ ਕਿਹਾ ਕੋਈ ਨਹੀਂ, ਘਰੇ ਆ ਜਾਓ, ਆਪਾਂ ਕੱਲ੍ਹ ਨੂੰ ਚੱਲਾਂਗੇ। ਕਹਿੰਦੇ ਨਹੀਂ, ਮੈਂ ਜਾ ਰਿਹਾ। ਮੈਂ ਫਿਰ ਫਿਰ ਅੱਠ ਕੁ ਵਜੇ ਫੋਨ ਕੀਤਾ, ਮੈਂ ਕਿਹਾ ਇੰਨੀ ਲੇਟ ਹੋ ਗਏ, ਆਏ ਨਹੀਂ। ਕਹਿੰਦੇ ਠਹਿਰ ਕੇ ਆਵਾਂਗੇ, ਅਸੀਂ ਹਲੇ ਘੁੰਮ ਰਹੇ ਹਾਂ। ਫਿਰ ਮੈਂ ਪੌਣੇ ਨੌ ਵੱਜ ਗਏ, ਮੈਂ ਕਿਹਾ ਹੁਣ ਪੌਣੇ ਨੌ ਵੱਜ ਗਏ, ਆਏ ਨਹੀਂ ਹਲੇ। ਕਹਿੰਦੇ ਦੁੱਧ ਲੈ ਕੇ ਆ ਰਹੇ ਹਾਂ। ਫਿਰ ਨੌ ਵਜੇ ਫੋਨ ਕੀਤਾ, ਕਹਿੰਦੇ ਤੂੰ ਛੇਤੀ ਨੀਚੇ ਆ, ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਮਾਨੀ ਨੂੰ ਕੀ ਹੋ ਗਿਆ। ਜਦੋਂ ਮੈਂ ਨੀਚੇ ਆਈ ਤਾਂ ਗੱਡੀ ਨਹੀਂ ਸੀ। ਮੈਂ ਦੁਬਾਰੇ ਫਿਰ ਫੋਨ ਕੀਤਾ ਅਤੇ ਜਦੋਂ ਮੈਂ ਆਈ ਨੀਚੇ ਤਾਂ ਮਾਨੀ ਬਿਲਕੁਲ ਬੁਰਾ ਹਾਲ, ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ। ਅਤੇ ਮੈंਨੇ ਕਿਹਾ ਮਾਨੀ ਨੂੰ ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਹਲੇ ਤਾਂ ਪੰਜ ਮਿੰਟ ਪਹਿਲਾਂ ਠੀਕ ਸੀ, ਹੁਣੀ ਹੁਣੀ ਪਤਾ ਨਹੀਂ, ਕਹਿੰਦੇ ਪੀਜ਼ਾ ਖਾਧਾ, ਪੀਜ਼ਾ ਖਾਧਾ, ਪੀਜ਼ਾ ਖਾ ਕੇ ਕੁਛ ਹੋ ਗਿਆ। ਬਸ ਫਿਰ ਉਸ ਤੋਂ ਬਾਅਦ ਅਸੀਂ ਹੋਸਪਿਟਲ ਲਿਆਏ ਉਹਨੂੰ, ਕੁਛ ਵੀ ਨਹੀਂ ਸੀ।
ਪਹਿਲਾਂ ਵੀ ਕੋਈ ਘਟਨਾ ਹੋਈ ਹੈ ਇਹੋ ਜਿਹੀ ਜੀ?
ਹਾਂਜੀ, ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਿਲਾਇਆ ਸੀ। ਤੁਸੀਂ ਸਕੂਲ ਵਾਲਿਆਂ ਨੂੰ ਪੁੱਛ ਸਕਦੇ ਹੋ, ਹੋਲੀ ਹਾਰਟ ਸਕੂਲ 'ਚ ਪੜ੍ਹਦੀ ਸੀ। ਬਸ ਉਦੋਂ ਐਂ ਲੱਗਿਆ ਵੀ ਕਿ ਗਲਤਫਹਿਮੀ ਹੋ ਰਹੀ ਹੈ, ਗਲਤਫਹਿਮੀ ਹੋ ਰਹੀ ਹੈ।
ਕੀ ਕਾਰਨ ਸਮਝਦੇ ਹੋ ਜੀ ਤੁਸੀਂ, ਕਿਉਂ ਕੀਤਾ ਇਹ?
ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ। ਸਾਡੀ ਰੀਮੈਰਿਜ ਹੋਈ ਹੈ ਅਤੇ ਐਂ ਕਹਿੰਦੇ ਸੀ ਵੀ ਇਸ ਗੁੜੀਆ ਨੂੰ ਨਹੀਂ ਰੱਖਣਾ, ਆਪਾਂ ਦੋਨੇ ਰਵਾਂਗੇ। ਇੱਕ ਇੱਕ ਸਾਲ ਹੋਇਆ। ਨਹੀਂ।
ਤੇ ਛੇ ਵਜੇ ਦੀ ਗਈ, ਸਵਾ ਸਵਾ ਨੌ ਲੈ ਕੇ ਆਏਗਾ ਘਰੇ, ਮਾਰੀ ਵੀ। ਵਾਰੀ ਪਾਣੀ 'ਚ ਕੈਮੀਕਲ ਪਾਇਆ ਬਿੱਲਾ, ਇੱਕ ਵਾਰ ਦੁੱਧ 'ਚ ਪਾਣੀ ਪਾ ਕੇ, ਦੁੱਧ 'ਚ ਪਾ ਕੇ ਲੈ ਕੇ ਆਏਗਾ। ਉਹਦੇ ਦੁੱਧ ਤੇ ਪੀਤਾ ਨਹੀਂ ਕੈਮੀਕਲ। ਸਕੂਲ 'ਚ ਫੋਨ ਆ ਗਿਆ ਸੀਗਾ ਵੀ ਬੱਚਾ ਵੋਮਟਿੰਗ ਲੱਗ ਗਈ, ਬੱਚੇ ਨੂੰ ਲੈ ਜਾਓ ਵਾਪਸ। ਪਾਣੀ ਦੀ ਜਿਹੜੀ ਪਾਣੀ ਦੀ ਬੋਤਲ ਸੀ ਸਕੂਲ ਵਾਲੀ, ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ।
ਉਦੋਂ ਤੁਸੀਂ ਪੁਲਿਸ ਨੂੰ ਕੋਈ ਕੰਪਲੇਂਟ ਨਹੀਂ ਕੀਤੀ?
ਫਿਰ ਕੁੜੀ ਕਹਿੰਦੀ ਮੰਮੀ ਨਹੀਂ, ਕਹਿੰਦੀ ਆਪਾਂ ਨੂੰ ਗਲਤ ਫਹਿਮੀ ਹੋ ਗਈ, ਨਹੀਂ ਐਸਾ ਕੰਮ ਕਾਂਡ ਨਹੀਂ ਕਰ ਸਕਦਾ ਇਹ। ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇਰਾ ਜਿਸਨ ਦਾ ਅੱਜ ਧੋਖਾ ਖਾ।
ਤੁਸੀਂ ਕੀ ਕਾਰਨ ਸਮਝਦੇ ਹੋ ਕਿ ਕਿਉਂ ਕੀਤਾ ਉਸਨੇ ਇਹ?
ਕੁੜੀ ਨੂੰ ਲਾਈਕ ਨਹੀਂ ਸੀ ਕਰਦੇ, ਸਾਲ ਹੋ ਗਏ ਸੀ ਵਿਆਹ ਨੂੰ। ਕੁੜੀ ਨੇ ਪਾਪਾ ਪਾਪਾ ਕਰਦੇ, ਪਾਪਾ ਅੱਜ ਮੇਰੇ ਪੇਪਰ ਹੈ, ਤੁਸੀਂ ਬੈਸਟ ਸਟਾਪ ਲਗੋ ਲੋ। ਕਦੇ ਉਂਗਲ ਲਾ ਕੇ ਬਾਜ਼ਾਰ ਸੀ ਲੈ ਕੇ ਜਾਂਦਾ ਸੀ, ਕਦੇ ਕੁਛ ਨਹੀਂ ਸੀ, ਲਾਈਕ ਨਹੀਂ ਸੀ ਕਰਦਾ। ਦੋ ਮਹੀਨੇ ਤਾਂ ਕਹਿਣ ਲੱਗੇ ਤੇਰੇ ਮਾਇਕੇ ਛੱਡ ਦੇ ਕੁੜੀ ਨੂੰ। ਉਹ ਕਹਿੰਦੀ ਕਿ ਨਵਾਂ ਸੈਕਸ਼ਨ ਸ਼ੁਰੂ ਹੋ ਰਿਹਾ, ਕਹਿੰਦੀ ਅਸੀਂ ਬਾਏ, ਅਸੀਂ ਚੱਲੇ, ਜਾਣਾ ਵੀ ਨਹੀਂ, ਤੁਸੀਂ ਛੱਡਣਾ ਵੀ ਨਹੀਂ। ਤੇ ਕੁੜੀ ਦੇ ਬਸ ਰਾਤ ਡੈੱਡ ਬੋਡੀ ਖਤਮ ਕਰ।
ਹੁਣ ਕਿੱਥੇ ਆ ਉਹ?
ਫਰਾਰ ਹੈ, ਫਰਾਰ ਹੈ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਤਾਂ ਅਸੀਂ ਇਹੀ ਕਰਦੇ, ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ। ਬਰਾਬਰ ਸਾਡੇ ਬਰਾਬਰ ਮਾਰੋ ਕੁੜੀ ਨੂੰ, ਅਸੀਂ ਫੇਰ ਚੱਕਾਂਗੇ। ਅਸੀਂ ਤਾਂ ਬਸ ਇਨਸਾਫ ਮੰਗ।
ਮਾਰਿਆ ਉਹਦੇ ਬਾਪ ਨੇ ਹੀ ਆ ਜੀ?
ਜੀ, ਕੁੜੀ ਦੇ ਬਾਪ ਨੇ।
ਕਿਵੇਂ ਹੋਇਆ ਇਹ ਸਭ ਕੁਝ?
ਘਰੋਂ ਲੈ ਕੇ ਗਿਆ ਜੀ, ਤੋਲੀਆ ਧਰਵਾਇਆ ਗੱਡੀ ਦੇ ਵਿੱਚ, ਕਦੇ ਅੱਗੇ ਨਾ ਪਿੱਛੇ ਤੋਲੀਆ ਧਰਿਆ। ਮੈਂ ਪੀਜ਼ਾ ਖਵਾ ਰਿਹਾ ਜੀ, ਮੈਂ ਫਲਾਣਾ ਕਰ ਰਿਹਾ ਜੀ, ਮੈਂ ਤਿਮਕਾ ਕੁਛ ਨਹੀਂ ਕੀਤਾ ਉਹਨੇ। ਇਹ ਤਾਂ ਸਿਰਫ ਪਲਾਨ ਬਣਾ ਕੇ ਗਏ, ਲੈ ਕੇ ਗਏ। ਟਾਵਲ ਰੱਖਿਆ, ਟਾਵਲ ਆਈ ਨਹੀਂ ਪਤਾ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ, ਰੱਬ ਜਾਣੇ ਕਿਵੇਂ ਮਾਰੀ ਹੈ। ਕੁੜੀ ਦੇ ਨਾਖੂਨ ਮਾਰੇ ਵੀ ਪੂਰਾ ਨੋਚ।
ਤੁਸੀਂ ਸੋਚਦੇ ਸਪੈਸ਼ਲ ਇਸੇ ਕਰਕੇ ਲੈ ਕੇ ਗਿਆ ਉਹ?
ਨਹੀਂ ਨਹੀਂ, ਕੁੜੀ ਸਪੈਸ਼ਲ ਲੈ ਕੇ ਗਏ ਸਟੇਡੀਅਮ, ਕਲਾਸ ਲਾਉਂਦੀ ਹੁੰਦੀ ਸੀ ਛੇ ਤੋਂ ਸੱਤ ਵਜੇ ਤੱਕ ਦੀ। ਸੱਤ ਵਜੇ ਤੋਂ ਬਾਅਦ ਸਵਾ ਨੌ ਲੈ ਕੇ ਆਇਆ ਫਟਾਫਟ, ਕਹਿੰਦਾ ਨੀਚੇ ਆ ਜਾ ਮੇਰੀ ਬੇਟੀ ਨੂੰ ਕਹਿੰਦਾ ਤੇ ਮਾਨਵੀ ਦੀ ਹਾਲਤ ਖਰਾਬ ਹੈ। ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ। ਹਾਂਜੀ, ਉੱਥੇ ਮਾਰ ਕੇ ਲੈ ਕੇ ਆਇਆ ਜੀ। ਸਾਨੂੰ ਤਾਂ ਇਨਸਾਫ ਹੀ ਚਾਹੀਦਾ ਜੀ, ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝੋ ਖਤਮ ਕਰਵਾਓ ਸਾਡੀ। ਹਾਂਜੀ, ਤੇ ਉਹਨਾਂ ਦਾ ਕੋਈ ਨਹੀਂ ਆਇਆ, ਸਾਨੂੰ ਇਨਸਾਫ ਚਾਹੀਦਾ।
ਕੋਈ ਅਰੈਸਟ ਨਹੀਂ ਹੋਇਆ ਜੀ, ਅਰੈਸਟਾਂ ਤੇ ਹੋਈ।
ਅਸੀਂ ਬੱਚੇ ਨੂੰ ਬਾਅਦ ਚ ਚੁੱਕਾਂਗੇ, ਸਾਨੂੰ ਇਨਸਾਫ ਚਾਹੀਦਾ।
ਇਹ ਕਿਰਾਏ ਤੇ ਰਹਿ ਰਹੇ ਨੇ ਪਿਛਲੇ ਪੰਜ ਮਹੀਨਿਆਂ ਤੋਂ ਤੇ ਅ, ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜ਼ਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ, ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਸਮਝੌਤਾ ਕਰਾਉਣ ਵਾਸਤੇ। ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀਗੀ, ਛੇ ਤੋਂ ਸੱਤ ਸਕੇਟਿੰਗ ਦਾ ਟਾਈਮ ਸੀਗਾ। ਪਹਿਲਾਂ ਅ, ਇਹ ਆਪ ਲੈ ਕੇ ਜਾਂਦੀ ਸੀਗੀ ਇਹਦੀ ਮੰਮੀ, ਪਰ ਉਹ ਤੋਂ ਬਾਅਦ 'ਚ ਹੁਣ ਪਿਛਲੇ ਤਿੰਨ ਚਾਰ ਦਿਨ ਤੋਂ ਇਹ ਖੁਦ ਲਿਜਾਣ ਲੱਗ ਗਿਆ ਗੱਡੀ 'ਚ। ਤੇ ਹੁਣ ਇਹ ਛੇ ਤੋਂ ਸੱਤ ਵਜੇ ਤੱਕ ਜਿਹੜਾ ਅ, ਅਕਾਲ ਡਿਗਰੀ ਕਾਲਜ ਹੈ, ਵਿਮਨ ਕਾਲਜ ਹੈ ਬਾਬਾ ਨਗਨ ਦੀ ਸਮਾਧ ਦੇ ਨਾਲ, ਉਹਦੇ ਅੰਦਰ ਸਕੇਟਿੰਗ ਰਿੰਕ ਹੈ, ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ ਸੀ ਛੇ ਤੋਂ ਸੱਤ ਵਜੇ ਤੱਕ। ਮੈਂ ਵੀ ਉੱਥੇ ਹੀ ਹੁੰਦਾ, ਮੇਰੀ ਡਿਊਟੀ ਉੱਥੇ ਹੀ ਹੈ। ਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ। ਉਹ ਤੋਂ ਬਾਅਦ ਸੱਤ ਵਜੇ ਤੋਂ ਲੈ ਕੇ ਇਹ ਨੌ ਵੱਜ ਕੇ ਵੀਹ ਪੱਚੀ ਮਿੰਟ ਦੇ ਆਸ-ਪਾਸ ਘਰੇ ਆਏ ਨੇ। ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਭੱਜ ਕੇ ਥੱਲੇ ਆਈ। ਇਹ ਕਹਿੰਦੀ ਥੱਲੇ ਨੂੰ ਬੁਲਾ ਲੈਂਦੇ ਆ। ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ, ਕਹਿੰਦਾ ਤੂੰ ਹੀ ਆ ਜਾ। ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ। ਫਿਰ ਉਸੇ ਟਾਈਮ ਮੇਰੀ ਮਿਸਿਜ ਇਹਨਾਂ ਨਾਲ ਗੱਡੀ 'ਚ ਬੈਠ ਗਈ ਸੀਗੀ ਤੇ ਮੈਂ ਪਿੱਛੇ ਸਕੂਟੀ ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ, ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ 'ਚ ਪਤਾ ਨਹੀਂ ਹੋਰ ਇਹ ਕਿਤੇ ਲੈ ਕੇ ਫਿਰੀ ਗਿਆ ਬੱਚੀ ਨੂੰ। ਤੇ ਜਦੋਂ ਮੇਰੇ ਘਰਦਿਆਂ ਨੇ ਘੂਰ ਘਾਰ ਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ, ਡਾਕਟਰ ਮੋਹਿਤ ਕੋਲ ਲੈ ਕੇ ਗਏ ਪਹਿਲਾਂ, ਇਹ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ। ਤੇ ਉਹ ਗੱਡੀ 'ਚੋਂ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ, ਪਰ ਮੈਨੂੰ ਨਹੀਂ ਲੱਗਦਾ ਵੀ ਬੇਟੀ 'ਚ ਉਸ ਟਾਈਮ ਹੈਗਾ ਸੀ ਕੁਛ, ਠੀਕ ਹੈ। ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ। ਉਹਨਾਂ ਨੇ ਪੰਪ ਪੰਪ ਕੀਤਾ, ਉਹ ਕਹਿੰਦੇ ਜੀ ਸਰਕਾਰੀ ਹਸਪਤਾਲ 'ਚ ਲੈ ਜਾਓ ਵੀ ਇਹ ਸਾਡੇ ਵੱਸ ਦਾ ਹੈ ਨਹੀਂਗਾ ਇਹ। ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਆ ਗਏ ਸੀਗੇ, ਲੈ ਕੇ ਬੇਟੀ ਨੂੰ ਸਕੂਟੀ ਤੇ ਲੈ ਕੇ ਆਏ ਹਾਂ। ਅੱਛਾ, ਉੱਥੋਂ ਹੀ ਉਹ ਅਸੀਂ ਉਹਨੂੰ ਸਾਂਭਣ ਲੱਗੇ ਬੱਚੀ ਨੂੰ, ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਟਾਈਮ, ਉੱਥੋਂ ਹੀ ਭੱਜ ਗਿਆ ਉਹ ਬੰਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਅਤਾ ਪਤਾ ਹੈ ਨਹੀਂਗਾ। ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ। ਮੇਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਫਾਈਂਡ ਆਊਟ ਕਰ।
ਤੁਸੀਂ ਵੀਰ ਜੀ ਬੱਚੀ ਨੂੰ ਮਿਲੇ ਆ, ਬੱਚੀ ਦਾ ਸੁਭਾਅ ਕਿਹੋ ਜਿਹਾ ਸੀ?
ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ, ਇੰਨਾ ਵਧੀਆ ਸੀ, ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪਰਿਵਾਰ ਦਾ ਮੈਂਬਰ ਚਲਾ ਗਿਆ ਹੋਵੇ। ਮੇਰਾ ਬੇਟਾ ਹੈਗਾ ਨੌ ਸਾਲ ਦਾ, ਉਹਦੇ ਨਾਲ ਹਮੇਸ਼ਾ ਖੇਡਦੀ ਰਹਿੰਦੀ ਸੀ, ਇੱਕ ਦਿਨ ਵੀ ਕਦੇ ਲੜਦੇ ਨਹੀਂ ਦੇਖਿਆ ਅਸੀਂ। ਇੰਨੀ ਪਿਆਰੀ ਬੱਚੀ ਸੀ ਉਹ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਬਹੁਤ ਜ਼ਿਆਦਾ ਪਿਆਰੀ ਬੱਚੀ ਸੀ ਉਹ। ਤੇ ਇਹਦੇ ਵਾ- ਵਾਸਤੇ ਤਾਂ ਮਤਲਬ ਮੇਰੇ ਕੋਈ ਮੇਰੇ ਕੋਲ ਲਫ਼ਜ਼ ਨਹੀਂ ਵੀ ਇੰਨੀ ਪਿਆਰੀ ਬੱਚੀ ਸੀ ਉਹ। ਨੌ ਸਾਲ ਦੀ ਬੱਚੀ ਸੀਗੀ ਉਹ, ਠੀਕ ਹੈ, ਬਹੁਤ ਸੋਹਣਾ ਕਰਦੀ ਸੀ। ਪਰ ਇਹ ਹੁਣ ਪਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ, ਕੀ ਹੋਇਆ।
ਇਹ ਕੁੜੀ ਕੋਈ ਤਕਰੀਬਨ ਦਸ ਗਿਆਰਾਂ ਸਾਲ ਦੀ ਕੁੜੀ ਸੀ ਜੀ, ਤੇ ਇਹਦੇ ਉੱਤੇ ਸਾਨੂੰ ਸ਼ੱਕ ਹੈ ਵੀ ਮੂੰਹ ਤੇ ਕੱਪੜਾ ਰੱਖ ਕੇ ਇਹਨੂੰ ਮਾਰਿਆ।
ਕਿਹਨੇ ਮਾਰਿਆ ਜੀ?
ਫਾਦਰ ਨੇ ਜੀ, ਸ- ਸਤੇਲਾ ਫਾਦਰ ਸੀ ਉਹਦਾ।
ਕਾਰਨ ਕੀ ਲੱਗਦਾ ਕਿਉਂ ਮਾਰਿਆ?
ਤੇ ਉਹ ਰੱਖਣ ਜਾਂਦਾ ਸੀ ਜੀ। ਬਸ ਇਹੀ ਕਾਰਨ, ਹੋਰ ਤਾਂ ਕੋਈ ਕਾਰਨ ਨਹੀਂ ਹੋ ਸਕਦਾ।